ਉਧਰ ਚੱਲ ਦਫ਼ਤਰ ਚੱਲੀ। ਦੱਸ ਲੋਕ ਟੱਪਣਗੇ ਕਿੱਥੋਂ ਦੀ? ਸਾਰੀ ਸੜਕਾਂ ਰੁਕੀਆਂ ਪਈਆਂ ਨਾ। ਆ ਸਕੂਟਰੀ ਆ ਮੇਰੇ ਕੋਲ, ਸਕੂਟਰੀ ਟੱਪਣ ਨੂੰ ਥਾਂ ਨਹੀਂ ਕਿਤੇ।
ਕੀ ਕੀ ਕਹਿਣਾ ਚਾਹੁੰਦੇ ਹੋ ਜਿਵੇਂ ਹੁਣ ਇਸ ਤਰ੍ਹਾਂ ਚੱਲ ਰਿਹਾ ਹੈ?
ਜੇ ਨਾ ਕੰਟਰੋਲ ਚ ਹੈ ਬਾਈ ਜੀ, ਜ਼ਿਮੀਂਦਾਰ ਤਾਂ ਟੱਪਦੇ ਨਹੀਂ ਇੱਥੋਂ ਦੀ।
ਹਾਂ।
ਜ਼ਿਮੀਂਦਾਰ ਨੇ ਟਰੈਕਟਰ ਹਜ਼ਾਰਾਂ ਟੱਪਦੇ ਨੇ ਇੱਧਰ ਨੱਤ ਰੋਡ ਵਾਲੇ, ਉਹਨਾਂ ਨੂੰ ਪੁੱਠਾ ਬੋਲਦੇ ਨੇ ਟਰੈਕਟਰ ਵਾਲਿਆਂ ਨੂੰ।
ਅੱਛਾ।
100 ਫੁੱਟ ਸੜਕ ਆ ਸਰਕਾਰੀ ਇਹ, ਐਂ ਦੱਸੋ ਟਰੈਕਟਰ ਟੱਪਣਗੇ ਕਿੱਥੋਂ ਦੀ ਕਿਸਾਨਾਂ ਦੇ? ਬਾਹਰੋਂ ਸੰਗਤ ਆਉਂਦੀ ਆ, ਉਹ ਗੁਰਦੁਆਰੇ ਦੇ ਗੇਟ ਕੋਲ ਸਾਰੇ ਰੋਕੀ ਬੈਠੇ ਆ, ਲੱਖਾਂ ਸੰਗਤ ਆਉਂਦੀ ਆ, ਕੋਈ ਟੱਪਣ ਨਹੀਂ ਦਿੰਦਾ।
ਨੇ ਆਹ ਦੇਖ ਸਕਦੇ ਹੋ ਜਾਮ ਵੀ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਗੁਰੂ ਘਰ ਨੂੰ ਜਾਮ ਲੱਗਿਆ ਪਿਆ, ਕੋਈ ਬੋਲਦਾ ਹੀ ਨਹੀਂ ਇੱਥੇ।
ਤੁਹਾਨੂੰ ਵਧੀਆ ਲੱਗਦਾ ਜਿਹੜਾ ਫੈਸਲਾ ਹੋਣਾ ਚੱਕਾ ਚੱਕ?
ਆ ਨਗਰ ਕੌਂਸਲ ਕਰ ਰਹੀ ਹੈ, ਵਧੀਆ ਫੈਸਲਾ ਕਰਦੀ ਹੈ ਇਹ। ਇਹ ਲੋਕ ਦੁਖੀ ਹੋ ਕੇ ਕੱਲ ਨਗਰ ਕੌਂਸਲ ਦਫ਼ਤਰ ਗਏ ਸੀ। ਹੁਣ ਰੇਹੜੀਆਂ ਨਾ 25 ਫੁੱਟ ਦਾ ਦੁਕਾਨ ਆ, 40 ਫੁੱਟ ਉਂਗਰੇ ਸੜਕ ਰੋਕੀ ਬੈਠੇ ਨਾ। 50-50 ਫੁੱਟੀਆਂ ਦੁਕਾਨਾਂ ਵਾਲੇ 30-30 ਫੁੱਟੀ ਸੜਕ ਰੋਕੀ ਬੈਠੇ। ਲੋ ਮੈਂ ਵਿਖਾਉਣਾ ਤੁਹਾਨੂੰ, ਆਜੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਬੀਲਾ ਗਦਾਰਾ ਜੀ।
ਕੀ ਕਹਿਣਾ ਚਾਹੁੰਦੇ ਹੋ, ਨਗਰ ਕੌਂਸਲ ਵੱਲੋਂ ਅੱਜ ਆ ਰਸਤੇ ਨੂੰ ਲੈ ਕੇ ਚੱਕਾ ਚੱਕੀ ਕੀਤੀ ਜਾ ਰਹੀ ਹੈ ਸਮਾਨ ਦੀ?
ਅਸੀਂ ਨਗਰ ਕੌਂਸਲ ਦਾ ਸਾਰਾ ਨਗਰ ਨਿਵਾਸੀ Talwandi Sabo ਧੰਨਵਾਦ ਕਰਦੇ ਹਾਂ ਜੀ। ਇਹ ਦੁਕਾਨਾਂ ਵਾਲੇ ਵੀ ਉਹਨਾਂ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਐਡਾ ਹੰਭਲਾ ਮਾਰਿਆ ਤੇ ਨਜਾਇ.ਜ਼ ਕਬਜ਼ੇ ਛਡਾ ਰਹੇ ਨੇ। ਇਹ ਅਸੀਂ ਨਗਰ ਕੌਂਸਲ ਦਾ ਧੰਨਵਾਦ ਕਰਦੇ ਹਾਂ। ਇਹਦੇ ਅਧਿਕਾਰੀਆਂ ਦਾ, ਜਿਹੜੇ ਸੇਵਾਦਾਰ ਸਾਡੇ ਇੰਸਪੈਕਟਰ ਸਾਹਿਬ ਖੜੇ ਨੇ, ਬੜੇ ਮਿਹਨਤੀ ਨੇ, ਇਹ ਵਧੀਆ ਕੰਮ ਕਰ ਰਹੇ ਨੇ।
ਕੀ ਲੱਗਦਾ ਤੁਹਾਨੂੰ ਜਿਵੇਂ ਤਖਤ ਸਾਹਿਬ ਤੇ ਬੜੀ ਦਿੱਕਤ ਆਉਂਦੀ ਹੈ, ਉੱਥੇ ਜਾਮ ਲੱਗ ਜਾਂਦੇ ਨੇ?
ਹਾਂਜੀ, ਇਹ ਗੇਟ ਦੇ ਮੂਹਰੇ ਬੰਦ ਹੈ ਜੀ, ਉੱਥੇ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਚ ਐਤਵਾਰ ਨੂੰ ਸੰਗਤ ਆਉਂਦੀ ਹੈ ਪੱਤਰਕਾਰ ਸਾਹਿਬ, ਉੱਥੇ ਰਸਤਾ ਬੰਦ ਹੀ ਰਹਿੰਦਾ ਹੈ। ਪਤਾ ਨਹੀਂ ਕੀ ਕਾਰਨ ਹੈ, ਸਮਝ ਤੋਂ ਬਾਹਰ ਨਹੀਂ।
ਪਰ ਦੱਸਿਆ ਜਾ ਰਿਹਾ ਹੈ, ਰੇਹੜੀਆਂ ਵਾਲਿਆਂ ਨੇ ਵੀ ਦੱਸਿਆ ਵੀ ਇਹ ਇੱਕ ਦੋ ਦਿਨ ਚੱਕਦੇ ਆ, ਦੁਬਾਰੇ ਫੇਰ ਲੱਗ ਜਾਂਦੀ ਹੈ।
ਹਾਂਜੀ, ਆ ਦੁਬਾਰੇ ਹੁਣੀ ਆ ਕੇ ਪਿੱਛੇ ਆ ਨਗਰ ਕੌਂਸਲ ਆ ਕੇ ਪਿੱਛੇ ਇੱਕ ਰੇਹੜੀ ਹੁਣ ਆਇਆ ਬੰਦਾ ਘਰ ਰੇਹੜੀ ਲਾਈ ਬੈਠੇ ਨਾ, ਦੁਬਾਰੇ ਫੇਰ ਲਾ ਲਈ।
ਹਾਂ।
ਹੁਣ ਦੱਸੋ ਕੀ ਕਰੂ ਬੰਦਾ?
ਕੀ ਤੁਹਾਨੂੰ ਲੱਗਦਾ ਵੀ ਜਿਹੜਾ ਫੈਸਲਾ ਕਰ ਰਹੇ ਵਧੀਆ ਹੈ?
ਬਹੁਤ ਵਧੀਆ ਜੀ, ਸਲਾਹੁਣਯੋਗ ਆ ਜੀ। ਨਗਰ ਕੌਂਸਲ ਦਾ ਫੈਸਲਾ ਬਹੁਤ ਸ਼ਲਾਘਾਯੋਗ ਆ ਜੀ। ਨਜਾਇ.ਜ਼ ਕਬਜ਼ੇ ਛੁਡਾ ਕੇ ਛੱਡਣਗੇ ਇੰਸਪੈਕਟਰ ਸਾਹਿਬ, ਵਧੀਆ ਸਟਾਫ, ਵਧੀਆ ਸਾਰਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਰੇਹੜੀਆਂ ਲਾਉਂਦੇ ਨੇ?
ਰੇਹੜੀਆਂ ਵਾਲੇ ਨੂੰ ਇਹੀ ਬੇਨਤੀ ਕਰਦੇ ਆ ਵੀ ਸੱਜਣੋ ਮਿੱਤਰੋ, ਬੇਨਤੀ ਇਹ ਹੈ ਵੀ ਜਿੰਨਾ ਚਿਰ ਲਾ ਲੀਆਂ ਵਧੀਆ, ਇਹਨਾਂ ਨੂੰ ਹੁਣ ਪਾਸੇ ਥਾਂ ਲੈ ਲਓ, ਕਿਤੇ ਲੈ ਕੇ ਲਾ ਲਓ। ਪਰ ਇਹ ਜਿਹੜਾ 100 ਫੁੱਟੀ ਸੜਕ ਤੇ ਲੱਖਾਂ ਰੁਪਈਆ ਸਰਕਾਰ ਖਰਚ ਕਰੀ ਜਾਂਦੀ ਹੈ ਜੀ ਲੋਕਾਂ ਦੇ ਲੰਘਣ ਵਾਸਤੇ, ਨਜਾਇ.ਜ਼ ਕਬਜ਼ਾ ਗਲਤੀ ਹੈ ਜੀ, ਭਾਵੇਂ ਮੈਂ ਹੋਵਾਂ ਤਾਂ ਵੀ ਗਲਤ ਹੈ। ਹੁਣ 40 ਫੁੱਟ ਸੜਕ ਹੈ ਜੀ, ਮੇਰੀ ਗੱਲ ਸੁਣੋ, ਮੇਰੀ 40 ਫੁੱਟ ਦੀ ਦੁਕਾਨ ਹੈ, ਮੰਨ ਲਓ ਤੁਹਾਡੀ 40 ਫੁੱਟ ਦੀ ਦੁਕਾਨ ਹੈ, ਉਹਦੇ ਮੂਹਰੇ 30 ਫੁੱਟ ਮੈਂ ਰੋਕੀ ਬੈਠਾ ਸੜਕ, ਦੱਸੋ ਕਸੂਰਵਾਰ ਕੌਣ ਹੈ? ਇਹ ਕਿਸਾਨ, ਮਜ਼ਦੂਰ, ਮੁਲਾਜ਼ਮ ਇਹ ਕਸੂਰਵਾਰ ਨੇ ਕਿ ਮੈਂ ਕਸੂਰਵਾਰ ਹਾਂ? ਦੁਕਾਨਦਾਰ ਕਸੂਰਵਾਰ ਹੈ? ਦੁਕਾਨਦਾਰ ਮੇਰੇ ਵਰਗੇ ਰੇਹੜੀਆਂ ਲਵਾਈ ਜਾਂਦੇ, ਮੂਹਰੇ ਕਿਰਾਇਆ ਲਈ ਜਾਂਦੇ ਨੇ। ਆ ਹਾਂ ਕੀ ਆ ਸਮਝ ਕਿਉਂ ਭਾਈ, ਹਰੇਕ ਦੁਕਾਨਦਾਰ ਕਿਰਾਇਆ ਲੈਂਦਾ ਨਾ ਰੇਹੜੀ ਮੂਹਰੇ ਲਵਾ ਕੇ ਆਪਦੇ ਬਾਹਰ ਚ। ਪੱਤਰਕਾਰ ਜੀ, ਤੁਹਾਡੇ ਬਾਹਰ ਦੇ ਮੂਹਰੇ ਮੈਂ ਰੇਹੜੀ ਲਾ ਲਾਂ, ਤੁਸੀਂ ਮੈਨੂੰ ਇੱਕ ਘੰਟਾ ਨਹੀਂ ਖੜਨ ਦਿੰਦੇ। ਜੇ ਮੈਂ ਤੁਹਾਨੂੰ ਕਿਰਾਇਆ ਦੂੰਗਾ, ਤੁਸੀਂ ਮੈਨੂੰ ਹਟਾਉਂਦੇ ਨਹੀਂ।
ਇਹ ਹੋ ਰਿਹਾ ਕੰਮ?
ਕਮਾਲ ਕਰੋ ਜੀ, ਭਾ ਵੀ ਦੁਕਾਨਦਾਰ ਸਾਹਿਬ ਹੁੰਦਾ ਨਾ ਕੰਮ, ਇਹ ਜਮਾ ਕਿਰਾਇਆ ਲੈਂਦੇ ਨਾ। ਆਹ ਦੇਖੋ ਰੇਹੜੀਆਂ ਵਾਲੇ ਤੋਂ ਕਿਰਾਇਆ ਲੈਂਦੇ ਦੁਕਾਨਦਾਰ।
ਲੈਂਦੇ ਆ।
ਬੱਸ ਅੱਡੇ ਤੇ ਬੜਾ ਬੁਰਾ ਹਾਲ ਜੀ।
ਇਹ ਤੇ ਮੈਂ ਧੰਨਵਾਦ ਕਰਦਾ ਜੀ ਨਗਰ ਕੌਂਸਲ ਦਾ, ਬੜੇ ਮਿਹਨਤੀ ਸਟਾਫ ਹੈ ਜਿਹੜਾ ਹੁਣ ਰਸਤਾ ਖਾਲੀ ਕਰਵਾ ਰਿਹਾ, ਸਾਰਾ ਨਗਰ ਇਹਨਾਂ ਦੇ ਨਾਲ ਹੈ।
ਨਹੀਂ ਹੋਣਾ ਚਾਹੀਦਾ ਇਹ।
ਕੀ ਗੱਲ ਹੋਈ ਹੈ?
ਇਹ ਨਾ ਇਹ ਸੜਕ ਬਣ ਰਹੀ ਹੈ 100 ਫੁੱਟ ਹੈ ਜੀ।
ਜੀ।
ਇੱਥੇ ਰੇਹੜੀਆਂ ਨੇ ਕਬਜ਼ੇ ਕਰਕੇ ਜੱਦੀ ਜ਼ਮੀਨ ਹੀ ਬਣਾ ਲਈ ਵੀ ਸਾਡੀ, ਅਸੀਂ ਨਹੀਂ ਹਿਲਾਉਂਦੇ। ਤੇ ਲੋਕ ਆਪ ਆਹ ਵੇਖੋ, ਆਹ ਤੁਹਾਡੇ ਸਾਹਮਣੇ ਕਿਹੜਾ ਜਾਮ ਲੱਗਦਾ, ਇਹਨਾਂ ਕਰਕੇ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ ਆ ਜਿਹੜਾ ਚੱਕਣੇ ਚਾਹੀਦੇ ਆ?
ਵੀ ਇਹ ਚੱਕਣਾ ਚਾਹੀਦਾ ਹੈ। ਜਦੋਂ ਗੁਜ਼ਾਰਾ ਬਣ ਰਿਹਾ, 200 ਕਰੋੜ ਰੁਪਏ ਲੱਗ ਰਿਹਾ
ਪਰ ਇਹ ਵੀ ਦੋਸ਼ ਲਾਏ ਜਾ ਰਹੇ ਆ ਵੀ ਸਾਡੇ ਪਰਸਨਲੀ ਸਾਡੇ ਤੇ ਕੱਲਿਆਂ ਤੇ ਆ।
ਕਿਤੇ ਦਾ ਬਾਡਾ ਲਾਊਗਾ, ਕਿਤੇ ਬਾਡਾ ਲੱਗੂ, ਖਾਲੀ ਮੇਜ਼ ਹੈ। ਜੇ ਇੱਥੋਂ ਭਰੇ ਦੀ ਚੱਕ ਲਿਆ ਅਗਲਾ ਗਰੀਬ ਦਾ ਨੁਕਸਾਨ ਕਰਕੇ, ਇਹਦਾ ਖਾਲੀ ਮੇਜ਼ ਹੈ, ਇਹਨੂੰ ਦੇਖ ਕੇ 100 ਭੱਜਣਗੇ, ਸਾਰੇ ਭੱਜ ਜਾਣਗੇ। ਧਰ ਲੈ ਕੇ।
ਤੁਹਾਡੀ ਵੀ ਦੁਕਾਨ ਲੱਗੀ ਇੱਥੇ?
ਹਾਂਜੀ ਹਾਂਜੀ, ਉਹ ਦੇਖੋ ਅੰਦਰ ਲੱਗੀ ਹੈ ਜੀ ਮੇਰੀ।
ਆ ਜਿਹੜੀ ਬਾਹਰ ਲੱਗੀ ਹੋਈ ਹੈ।
ਇਹ ਬਾਹਰ ਤਾਂ ਮਜਬੂਰੀ ਲਾਉਣੀਆਂ ਪੈਂਦੀਆਂ ਜੀ। ਉਹ ਦੇਖੋ ਕਿੱਥੇ ਲੱਗੀਆਂ, ਧੁਰ ਤੱਕ ਨਿਗਾਹ ਮਾਰ ਕੇ ਦੇਖੋ ਮਾੜਾ ਜਿਹਾ।
ਨਾ।
ਮੈਂ ਕੱਲਾ ਅੰਦਰ ਲਾ ਕੇ ਕੀ ਕਰੂੰਗਾ ਜੀ? ਉਹ ਦੇਖ ਲਓ, ਅੱਡੋ ਅੱਡੀ ਜਗ੍ਹਾ ਹੈਗੀ ਸਭ ਕੋਲੇ।
ਨਹੀਂ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ ਚੱਕਿਆ ਜਾ ਰਿਹਾ ਜਿਹੜਾ?
ਬਹੁਤ ਸਹੀ ਹੈ ਜੀ, ਬੜਾ ਵਧੀਆ। ਮੈਂ ਕਹਿੰਦਾ ਡੇਲੀ ਗੇੜਾ ਮਾਰਿਆ ਕਰਨਾ ਜੀ, ਬੜਾ ਵਧੀਆ ਨਜ਼ਾਰਾ।
ਚੱਕਣੀਆਂ ਚਾਹੀਦੀਆਂ।
ਬਹੁਤ ਵਧੀਆ ਜੀ।
ਕੀ ਲੱਗਦਾ ਤੁਹਾਨੂੰ, ਸਾਰੇ ਚੱਕਦੇ ਆ ਕਿ ਨਹੀਂ?
ਆਹ ਦੇਖ ਲਓ ਜੀ, ਹੁਣ ਡਰਦੇ ਮਾਰੇ ਸਾਰੇ ਚੱਕਦੇ ਆ। ਪਰ ਜਦੋਂ ਕੋਈ ਆਉਂਦਾ ਨਹੀਂ, ਉਦੋਂ ਕੋਈ ਸਭ ਵਿਚਾਲੇ ਲਾ ਕੇ ਖੜੇ ਹੁੰਦੇ ਜੀ।
ਦੁਬਾਰੇ ਫੇਰ ਲਾ ਲੈਂਦੇ ਆ।
ਦੁਬਾਰੇ ਫੇਰ ਲਾ ਲੈਂਦੇ ਜੀ। ਸਭ ਦਾ ਚੁਕਾਓ ਜੀ।
ਸਾਰਿਆਂ ਦਾ ਚੁਕਾਉਣਾ ਚਾਹੀਦਾ।
ਮੈਂ ਬਲਵੰਤ ਸਿੰਘ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ Talwandi sabo ਜੀ।
ਕੀ ਨਾਮ ਹੈ?
ਬਲਵੰਤ ਸਿੰਘ ਜੀ, ਸੈਂਟਰੀ ਇੰਸਪੈਕਟਰ Talwandi sabo ਜੀ।
ਇਹ ਸਾਹਿਬ, ਮੰਨ ਲਓ ਅੱਜ ਫੇਰ ਰਸਤੇ ਨੂੰ ਲੈ ਕੇ ਜਿਹੜੀ ਚੱਕਾ ਚੱਕੀ ਕੀਤੀ ਜਾ ਰਹੀ ਹੈ, ਕੀ ਮਸਲਾ ਹੈ ਜੀ ਇਹ?
ਇਹ ਟ੍ਰੈਫਿਕ ਕਰਕੇ ਹੈ ਜੀ। ਇਹਨਾਂ ਨੂੰ ਦੋ ਚਾਰ ਵਾਰੀ ਪਹਿਲਾਂ ਵੀ ਅਸੀਂ ਕਹਿ ਕੇ ਗਏ ਆ ਵੀ ਇਹ ਟ੍ਰੈਫਿਕ ਦੇ ਵਿੱਚ ਵਿਘਨ ਬਹੁਤ ਪੈ ਰਿਹਾ, ਲੋਕਾਂ ਨੂੰ ਆਮ ਲੰਘਣ ਵਿੱਚ ਬੜੀ ਪਰੇਸ਼ਾਨੀ ਆ ਰਹੀ ਹੈ ਜੀ। ਇਹਨਾਂ ਨੇ ਸਾਡੀ ਕੋਈ ਗੱਲ ਤੇ ਅਮਲ ਨਹੀਂ ਕੀਤਾ ਹੈਗਾ ਜੀ। ਸਾਨੂੰ ਅੱਜ ਮਜਬੂਰੀ ਤੌਰ ਤੇ ਇਹ ਸਮਾਨ ਚੱਕਣਾ ਪੈ ਰਿਹਾ ਹੈ। ਫਿਰ ਵੀ ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜਾ ਇਹ ਰਹਿ ਵੀ ਗਏ ਵੀ ਕਿਰਪਾ ਕਰਕੇ ਤੁਸੀਂ ਇਹ ਨਾ ਲਾਓ, ਸਾਨੂੰ ਮਜਬੂਰੀ ਤੌਰ ਤੇ ਹੋਰ ਕੋਈ ਸੰਘਰਸ਼ ਵਿੱਢਣਾ ਪੈਣਾ ਜੀ।
ਰਸਤੇ ਵਾਲਿਆਂ ਨੇ ਵੀ ਕਿਹਾ ਵੀ ਨਗਰ ਕੌਂਸਲ ਵਧੀਆ ਕੰਮ ਕਰ ਰਹੀ ਹੈ, ਵੀ ਇਹ ਕਰਨਾ ਚਾਹੀਦਾ, ਲੋਕਾਂ ਨੂੰ ਸਮੱਸਿਆ ਆਉਂਦੀ ਹੈ।
ਹਾਂਜੀ।
ਤਖਤ ਸਾਹਿਬ ਤੇ ਲੋਕ ਰਸਤਾ ਜਿਹੜਾ ਰੁਕ ਜਾਂਦਾ, ਤਖਤ ਸਾਹਿਬ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹਾਂਜੀ।
ਪਰ ਉਹ ਕਹਿੰਦੇ ਵੀ ਜਦੋਂ ਇੱਕ ਵਾਰੀ ਇਹ ਕਰਦੇ ਨੇ, ਉਸ ਤੋਂ ਬਾਅਦ ਫੇਰ
ਨਹੀਂ ਨਹੀਂ, ਇਹ ਤੇ ਪੂਰਾ ਅਮਲ ਕੀਤਾ ਜਾਊਗਾ, ਅੱਗੇ ਤੋਂ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ ਜੀ ਇਹ ਤੋਂ ਬਾਅਦ ਜੀ।
ਮੰਨ ਲਓ ਪੱਖਪਾਤ ਤਾਂ ਨਹੀਂ ਹੋ ਰਿਹਾ ਜੀ?
ਨਹੀਂ, ਕੋਈ ਪੱਖਪਾਤ ਨਹੀਂ ਹੋਊਗਾ ਜੀ, ਕੋਈ ਨਹੀਂ, ਨਹੀਂ ਜੀ, ਕੋਈ ਪੱਖਪਾਤ ਨਹੀਂ ਹੋਊਗਾ ਜੀ। ਅੱਗੇ ਤੋਂ ਅਸੀਂ ਕੱਲ ਨੂੰ ਫੇਰ ਦੇਖਾਂਗੇ, ਜੇ ਸਾਡੇ ਕੋਈ ਐਵੇਂ ਗੈਰ ਕਾਨੂੰਨੀ ਥਾਂ ਤੇ ਖੜਾ ਹੋਇਆ, ਅਸੀਂ ਉਹਦਾ ਸਮਾਨ ਨਹੀਂ ਛੱਡਾਂਗੇ ਤੇ ਨਾਲੇ ਉਹਨੂੰ ਕਰਾਂਗੇ ਜੁਰਮਾਨਾ ਜੀ।
ਕੋਈ ਗੱਲ ਨਹੀਂ ਯਾਰ, ਮੈਂ ਜਮਾ ਨਹੀਂ ਚੱਕਦਾ, ਹੱਥ ਨਹੀਂ ਲਾਉਂਦਾ। ਜੇ ਤੁਸੀਂ ਕਮੇਟੀ ਦੇ ਦਫ਼ਤਰ 'ਚ ਫੈਸਲਾ ਕਰਦੇ ਹੋ ਨਾ, ਜਮਾ ਤੁਰ ਤੁਰ ਸਫਾਈ ਕਰਾ ਦਿਓ। ਉਹ ਖੜੇ ਯਾਰ, ਚਾਲ ਹੈ ਸ਼ਰਮੇ ਦਾ ਯਾਰ, ਤੁਹਾਡਾ ਕੋਈ ਖਾਦਾ ਸ਼ਰਮਾ ਹੈ, ਤੁਹਾਡਾ ਕਰਮ ਖਾਦਾ ਯਾਰ।
ਖਾਦਾ ਸ਼ਰਮੇ ਨੇ, ਉਹਨੂੰ ਚੱਕ।
ਤੁਸੀਂ ਮੈਂ ਜਮਾ ਨਹੀਂ ਚੱਕਦਾ ਬੈਠਾ ਯਾਰ, ਮੈਂ ਮੇਰੇ ਮਾਰੋ ਗੋਲੀ ਜਿਹਨੂੰ ਮਾਰਨੀ ਹੈ।
ਤੇਰਾ ਸਾਧਨ ਲੱਗਿਆ
ਸਾਰਾ ਸਫਾਈ ਕਰਾ ਦਿਓ, ਮੇਰੇ ਤੇ ਕਿਉਂ ਲੱਗਦਾ?
ਉਹ ਕਰ ਜਗ੍ਹਾ ਲੋਕਾਂ ਨੂੰ ਲੱਗਣ
ਮੇਰੇ ਤੇ ਇਕੱਲੇ ਦੇ ਲੱਗਦੇ ਆ, ਕੋਈ ਵੀ ਮੈਡੀਕਲ ਕੋਈ ਵੀ ਗੱਲ ਹੁੰਦੀ ਹੈ, ਮੇਰੇ ਤੇ ਇਕੱਲੇ ਦੇ ਐਕਸ਼ਨ ਲੈਂਦੇ ਆ। ਜਾਂ ਤਾਂ ਹਸਪਤਾਲ ਦੇ ਸਾਹਮਣੇ ਜਮਾ ਸਫਾਈ ਕਰਾ ਦਿਓ, ਜਾਂ ਬੈਂਚ ਪਿਆ ਤੁਸੀਂ ਲੈ ਜਾਓ ਚੱਕ ਕੇ। ਜੇ ਮੈਂ ਤੁਹਾਡਾ ਕੋਈ ਕਰਮ ਖਾਨਾ ਤਾਂ ਤੁਸੀਂ ਮੇਰੇ ਕਿਉਂ ਲੱਗਦੇ ਹੋ?
ਖਾਲੀ ਪਏ ਲੋਕਾਂ ਨੂੰ ਖੜਨ ਨੂੰ ਜਗ੍ਹਾ
ਆਈ ਵਾਰੀ ਮੈਨੂੰ ਤਾਂ ਪਰੇਸ਼ਾਨ ਕਰਦੇ ਆ।
ਠੀਕ ਆ, ਇਹਨੂੰ ਪਰੇਸ਼ਾਨ ਕਰਦੇ ਦੀ ਇੰਟਰਵਿਊ ਲੈ ਲਾ ਸਮਾਰ ਕੇ। ਇਹਨੂੰ ਪਰੇਸ਼ਾਨ ਕਰਦੇ ਆ। ਸਰਕਾਰੀ ਹਸਪਤਾਲ ਦਾ ਗੇਟ ਆ ਇੱਥੇ ਮੂਹਰੇ ਦਾ, ਮੈਂ ਤੁਹਾਨੂੰ ਸਰਕਾਰੀ ਹਸਪਤਾਲ ਦਾ ਗੇਟ ਆ ਜੀ, ਇਹਦੇ ਮੂਹਰੇ ਦਾ ਸਾਧਨ ਖੜਾ ਗਾ, ਤੁਸੀਂ ਦੇਖ ਲਓ ਪਰੇਸ਼ਾਨ ਕੌਣ ਕਿਹਨੂੰ ਕਰਦਾਗਾ।
ਤੁਹਾਡੇ ਨਾਲ ਮਹਾਰਾਜ। ਸਪੈਸ਼ਲ ਉਹ ਬੰਦੇ ਨੂੰ ਕਹਿ ਕੇ ਗੇਟ ਦੇ ਮੂਹਰੇ ਰੇਹੜੀ ਲਵਾਈ ਹੈ। ਸਾਨੂੰ ਕਹਿੰਦਾ ਕੌਣ ਹਸਪਤਾਲ ਦੇ ਐਸਐਮਓ ਹੁੰਦਾ ਤੇ ਕੌਣ ਤੂੰ ਹੁੰਦਾ ਚੁਕਾਉਣ ਵਾਲਾ? ਕਹਿੰਦਾ ਅਸੀਂ ਲਵਾਈ ਹੈ, ਸਾਡਾ ਨਾਂ ਲਾ ਦੀ। ਕਹਿੰਦਾ ਕਮੇਟੀ ਦੇ ਜਾ ਕੇ।
ਆ ਬਾਈ ਨੇ ਸਪੈਸ਼ਲ ਰੇੜੀ ਲਵਾਈ ਆ ਗੇਟ ਦੇ ਮੂਹਰੇ।
ਕਿਹਦੀ ਰੇੜੀ ਲਵਾਈ ਹੈ?
ਆ ਗੋਲ ਇਹ ਕੁਲਚੇ ਵਾਲੀ ਰੇੜੀ ਖੜੀ ਹੈ ਜੀ ਬਾਈ ਨੇ ਤੇ ਫਿਰ ਇਹਦੀ ਆਪਦੀ ਰੇੜੀ ਆ।
ਮੇਰੀ ਆਪਦੀ ਆ ਯਾਰ।
ਤੁਹਾਡੀ ਆਪਦੀ ਆ ਜੀ, ਲੈ ਜਾਓ, ਕਲਾੜੀ ਖੜੀ ਹੈ। ਮੈਂ ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦਾ, ਮੇਰੀ ਕਲਾੜੀ ਲੈ ਜਾਓ, ਪਰ ਹਸਪਤਾਲ ਦੇ ਮੂਹਰੇ ਸਾਰਾ ਸਫਾਈ ਕਰਾਇਆ ਜਾਵੇ ਜੀ।
ਤੂੰ ਲੋਟਰ ਪਾ ਕੇ ਖਿੱਚ ਯਾਰ ਇਹਨੂੰ।
ਆਏ ਵਾਰੀ ਤੁਸੀਂ ਮੇਰੇ ਤੇ ਰੋਹ ਮਾਰ ਕੇ ਵਗ ਜਾਂਦੇ ਹੋ ਜੀ। ਤੁਸੀਂ ਜੇ ਫੈਸਲਾ ਕਰਦੇ ਹੋ ਨਾ ਜੀ, ਸਭ ਤੁਹਾਡੇ ਪੰਜਾਂ ਉਂਗਲਾਂ ਬਰਾਬਰ ਹੈ ਜੀ। ਮੈਂ ਕਹਿੰਦਾ ਤੁਸੀਂ ਚੱਕ ਕੇ ਲੈ ਜਾਓ, ਆ ਲੈ ਜਾਓ, ਕੋਈ ਨਹੀਂ।
ਉਹ ਰੇੜੀ ਕਿਹਦੀ ਹੈ? ਉਹ ਰੇੜੀ ਕਿਹਦੀ ਹੈ?
ਉਹ ਬਾਈ ਦੀ ਹੈ ਜੀ, ਨਗਰ ਪੰਚਾਇਤ ਚ ਮੁਲਾਜ਼ਮ ਲੱਗਿਆ, ਇਹਨਾਂ ਦੀ ਰੇੜੀ ਆ। ਪਰਸੋਂ ਵੀ ਮੇਰੇ ਤੇ ਰੋਹ ਮਾਰ ਕੇ ਗਏ ਆ। ਮੈਨੂੰ ਕਿਹਾ, ਵੱਡੇ ਬਾਈ ਥੋੜਾ ਗੇਟ ਤੋਂ ਸਾਈਡ ਤੇ ਲਾ ਲਿਆ ਕਰ। ਮੈਨੂੰ ਕਹਿੰਦਾ ਤੈਨੂੰ ਕਹਿਣ ਦੀ ਲੋੜ ਨਹੀਂ, ਕਹਿੰਦਾ ਮੇਰੀ ਰੇੜੀ ਆ, ਕਹਿੰਦਾ ਹੱਥ ਨਾ ਲਾ ਬੈਠੀ।
ਅੱਛਾ।
ਭਾਈ ਜੀ, ਮੈਂ ਤਾਂ ਕਹਿੰਦਾ ਹੱਥ ਬੰਨ ਕੇ ਮਿਹਨਤੀ ਹੈ ਜੀ, ਤੁਰ ਤੋਂ ਤੁਰ ਸਫਾਈ ਹੋ ਜਾਣੀ ਚਾਹੀਦੀ ਹਸਪਤਾਲ ਦੇ ਮੂਹਰੇ। ਜੇ ਮੇਰੀ ਇਕੱਲੇ ਬੈਂਚ ਦਾ ਡਿੱਕਾ, ਮੇਰਾ ਵਿਹਲਾ ਬੈਂਚ ਪਿਆ, ਮੈਂ ਕੁਛ ਨਹੀਂ ਲਾ ਰੱਖਿਆ। ਮੈਂ ਗਰਮੀ ਦੇ ਵਿੱਚ ਆਪਦਾ ਜੂਸ ਦਾ ਕੰਮ ਕਰਦਾ, ਜੇ ਕੋਈ ਲੈ ਕੇ ਜਾਣਾ ਤੁਸੀਂ ਲਿਜਾ ਸਕਦੇ ਹੋ। ਉਹ ਫਿਰ ਬਾਈ ਜੀ ਮੈਂ ਬੇਨਤੀ ਕਰਦਾ, ਮੈਂ ਚੱਕ ਲੈਣਾ, ਜੇ ਤੁਸੀਂ ਕਹਿ ਮੈਂ ਚੱਕ ਲੈਣਾ।
ਤੂੰ ਚੱਕਦਾ ਨਹੀਂ।
ਤੁਸੀਂ ਮੈਨੂੰ ਸੁਨੇਹਾ ਲਾਇਆ, ਉਹ ਤੁਹਾਡੀ ਰੇੜੀ ਸੀ।
ਯਾਰ ਤੂੰ ਚੱਕ ਯਾਰ, ਮੇਰੀ ਜਮਾ ਮੇਰੀ ਆ ਯਾਰ।
ਤੁਸੀਂ ਪਹਿਲਾਂ ਆਪਦੀ ਰੇੜੀ ਕਿਉਂ ਨਹੀਂ ਚੱਕੀ? ਤੁਸੀਂ ਆਪਦੀ ਫਿਰ ਤੁਸੀਂ ਉਹ
ਜਮਾ ਮੇਰੀ ਆ ਯਾਰ। ਜਮਾ ਮੇਰੀ ਆ ਯਾਰ, ਤੂੰ ਚੱਕ ਕੇ ਤੈਨੂੰ
ਫਿਰ ਉਹ ਵੀ ਲੈ ਕੇ ਜਾਓ। ਬਾਈ ਜੀ ਮਾੜਾ ਇੱਧਰ ਕਰੋ, ਇੱਧਰ ਕਰੋ ਜੀ।
ਛੱਡ ਦੇ।
ਬਾਈ ਜੀ ਮਾੜਾ ਕੈਮਰਾ ਇੱਧਰ ਕਰੋ। ਆ ਬਾਈ ਦੀ ਰੇੜੀ ਖੜੀ ਆ, ਮੈਂ ਕਹਿਣਾ ਪਹਿਲਾਂ ਆਹ ਰੇੜੀ ਚੱਕੀ ਜਾਵੇ, ਉਸ ਤੋਂ ਬਾਅਦ ਉਹ ਬੈਂਚ ਚੱਕਿਆ ਜਾਵੇ। ਮੇਰੇ ਬੈਂਚ ਦੀ ਮੈਨੂੰ ਕੋਈ ਪਰਵਾਹ ਨਹੀਂ, ਬੇਸ਼ੱਕ ਵਾਪਸ ਵੀ ਨਾ ਦਿਓ, ਪਰ ਪਹਿਲਾਂ ਰੇੜੀ ਚੱਕੀ ਜਾਵੇ, ਫੇਰ ਬੈਂਚ ਚੱਕਿਆ ਜਾਵੇ।
ਤੇਰਾ ਖਾਲੀ।